ਬੀਤੀ ਦਸ ਨਵੰਬਰ ਨੂੰ ਤਰਨਤਾਰਨ ਨੇੜਲੇ ਪਿੰਡ ਚੱਬਾ ਵਿਖੇ ਹੋਏ Sarbat khalsa ਦੋ ਹਜ਼ਾਰ ਪੰਦਰਾਂ ਸਮਾਗਮ ਸੰਬੰਧੀ ਪੰਜਾਬ ਪੁਲਿਸ ਦੇ ਵੱਲੋਂ ਚਾਟੀਵਿੰਡ ਥਾਣੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਦੇਸ਼ ਧਰੋਹ ਦਾ ਇਹ ਮੁਕੱਦਮਾ ਸਮਾਗਮ ਦੇ ਪ੍ਰਬੰਧਕਾਂ, ਜਿਨ੍ਹਾਂ ਵਿੱਚ ਵਿਦੇਸ਼ੀ ਸਿੱਖਾਂ ਦੇ ਨਾਂ ਵੀ ਸ਼ਾਮਲ ਹਨ, ਦੇ ਖਿਲਾਫ ਦਰਜ ਕੀਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਸੀਨੀਅਰ ਐਡਵੋਕੇਟ ਸਰਦਾਰ ਰਾਜਵਿੰਦਰ ਸਿੰਘ ਬੈਂਸ ਹੋਣਾਂ ਨਾਲ ਸਿੱਖ ਸਿਆਸਤ ਵੱਲੋਂ ਕੀਤੀ ਗਈ ਗੱਲਬਾਤ ਅਸੀਂ ਦਰਸ਼ਕਾਂ ਦੀ ਜਾਣਕਾਰੀ ਹਿੱਤ ਪੇਸ਼ ਕਰ ਰਹੇ ਹਾਂ।
ਦੇਖੋ, ਸਡੀਸ਼ਨ ਅੰਗਰੇਜ਼ਾਂ ਦਾ ਬਣਾਇਆ ਇੱਕ ਕਾਨੂੰਨ ਸੀ। ਉਹਦੇ ਵਿੱਚ ਸਾਡੀ ਆਜ਼ਾਦੀ ਦੇ ਸਾਰੇ ਦੇਸ਼ ਭਗਤ ਲੀਡਰਾਂ ਦੇ ਖਿਲਾਫ ਕੇਸ ਹੋਏ ਸੀ, ਕਿਉਂਕਿ ਅੰਗਰੇਜ਼ ਸਰਕਾਰ ਨੇ ਤਾਂ ਡੰਡੇ ਨਾਲ, ਜ਼ੁਲਮ ਨਾਲ ਹਕੂਮਤ ਚਲਾਈ ਹੈ ਦੋ ਸੌ ਸਾਲ ਇਸ ਦੇਸ਼ ਵਿੱਚ। ਤਾਂ ਉਹਨਾਂ ਨੇ ਸਾਰੇ ਇਹੋ ਜਿਹੇ ਕਾਨੂੰਨ ਬਣਾਏ ਹੈ ਜਿਨ੍ਹਾਂ ਵਿੱਚ ਕੋਈ ਬੋਲਣ ਦਾ ਹੱਕ ਨਹੀਂ ਸੀ। ਉੱਨੀ ਸੌ ਸੰਤਾਲੀ ਵਿੱਚ ਜਦੋਂ ਆਜ਼ਾਦੀ ਆ ਗਈ, ਉਸ ਤੋਂ ਬਾਅਦ ਅਸੀਂ ਨਵਾਂ ਸੰਵਿਧਾਨ ਬਣ ਗਿਆ। ਉਹਦੇ ਵਿੱਚ ਤੁਹਾਡਾ ਮੁੱਢਲਾ ਅਧਿਕਾਰ ਹੈ ਬੋਲਣ ਦਾ, ਕਿਉਂਕਿ ਜੇ ਆਪਾਂ ਲੋਕਤੰਤਰ ਕਹਿੰਦੇ ਹਾਂ ਤੇ ਬੋਲਣ ਦਾ ਪੂਰਾ ਅਧਿਕਾਰ ਹੈ। ਤੇ ਬਾਹਰ ਦੇ ਵਿੱਚ ਉੱਨੀ ਸੌ ਬਾਹਠ ਦੇ ਵਿੱਚ ਇੱਕ ਵੱਡਾ ਕੇਸ ਹੋਇਆ ਸੀ, ਜਿੱਥੇ ਕਿ ਸੁਪਰੀਮ ਕੋਰਟ ਨੇ ਦੇਖਿਆ ਸੀ ਕਿ ਚੈਲੰਜ ਕੀਤਾ ਗਿਆ ਸੀ ਕਿ ਦੇਖੋ, ਆਜ਼ਾਦੀ ਤੋਂ ਬਾਅਦ, ਨਵਾਂ ਸੰਵਿਧਾਨ ਆਉਣ ਤੋਂ ਬਾਅਦ ਇਹ ਕਾਨੂੰਨ ਤਾਂ ਸਡੀਸ਼ਨ ਜਿੱਦਾਂ ਲਿਖਿਆ ਗਿਆ ਅੰਗਰੇਜ਼ਾਂ ਨੇ, ਇਹ ਕਾਨੂੰਨ ਰਹਿ ਹੀ ਨਹੀਂ ਸਕਦਾ, ਇਹ ਸੰਵਿਧਾਨ ਦੇ ਖਿਲਾਫ ਹੈ। ਉਸ ਵੇਲੇ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹ ਕਾਨੂੰਨ ਅਸੀਂ ਮੰਨਦੇ ਹਾਂ ਕਿ ਜਿੱਦਾਂ ਲਿਖਿਆ ਗਿਆ ਉਹ ਬਿਲਕੁਲ ਸੰਵਿਧਾਨ ਦੇ ਖਿਲਾਫ ਹੈ, ਬਟ ਇਸੇ ਨੂੰ ਇਹਦੇ ਵਿੱਚ ਇਹ ਐਡ ਕਰਦੇ ਹਾਂ ਕਿ ਉਹੀ ਚੀਜ਼ ਸਡੀਸ਼ਨ ਹੋਏਗੀ ਜਾਂ ਦੇਸ਼ ਧਰੋਹ ਹੋਏਗਾ ਜਿਹਦੇ ਨਾਲ ਇਮੀਡੀਏਟਲੀ ਵਾਇਲੈਂਸ ਹੋ ਜਾਏ, ਹਿੰਸਕ ਘਟਨਾਵਾਂ ਹੋਣ ਲੱਗ ਪੈਣ। ਉਹੋ ਜਿਹੇ ਸ਼ਬਦ ਜਿੱਥੇ ਤੁਸੀਂ ਪਬਲਿਕ ਭੜਕ ਕੇ ਬਹੁਤ ਵੱਡੀ ਹਿੰਸਕ ਕਾਰਵਾਈ ਕਰਨ ਲੱਗ ਪਏ, ਉੱਥੇ ਦਾ ਕਹਿ ਸਕਦੇ ਹਾਂ ਕਿ ਇਹ ਦੇਸ਼ ਧਰੋਹ ਦੀ ਗੱਲ ਹੈ। ਔਰ ਉਹ ਲਾਅ ਐਂਡ ਆਰਡਰ ਦਾ ਮਸਲਾ ਨਾ ਹੋਵੇ, ਉਹ ਵੱਡਾ ਪਬਲਿਕ ਆਰਡਰ ਹੋਵੇ, ਦੇਸ਼ ਦੀ ਰਿਬਿਲੀਅਨ ਹੋਵੇ, ਉਹੋ ਜਿਹੀ ਗੱਲ ਨੂੰ ਆਪਾਂ ਦੇਸ਼ ਧਰੋਹ ਕਹਿ ਸਕਦੇ ਹਾਂ। ਜਿੱਥੇ ਤੁਸੀਂ ਪੂਰੇ ਆਰਗੇਨਾਈਜ਼ ਤਰੀਕੇ ਨਾਲ ਕਹੋ ਕਿ ਅਸੀਂ ਦੇਸ਼ ਦੇ ਖਿਲਾਫ ਬਗਾਵਤ ਕਰ ਰਹੇ ਹਾਂ, ਦੇਸ਼ ਦੇ ਖਿਲਾਫ ਲੜਾਈ ਸ਼ੁਰੂ ਕਰ ਰਹੇ ਹਾਂ, ਔਰ ਉਹਨਾਂ ਹਾਲਾਤਾਂ ਵਿੱਚ ਹੋ ਸਕਦੀ ਹੈ ਜਿੱਥੇ ਸ਼ਬਦਾਂ ਦਾ ਕੋਈ ਅਸਰ ਨਾ ਹੋਵੇ ਹਿੰਸਕ, ਜਿੱਥੇ ਏਡਾ ਵੱਡਾ ਇਕੱਠ ਹੋਵੇ ਔਰ ਲੋਕੀ ਆਪਣੇ ਟ੍ਰੈਡੀਸ਼ਨਲ ਹਥਿਆਰਾਂ ਨਾਲ ਹੋਣ ਔਰ ਪੂਰਾ ਦਿਨ ਕੋਈ ਹਿੰਸਕ ਘਟਨਾਵਾਂ ਨਾ ਹੋਵੇ, ਨਾ ਕੋਈ ਡੈਮੇਜ ਟੂ ਪ੍ਰਾਪਰਟੀ ਹੋਵੇ, ਉਹਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੁੰਦਾ। ਇਹ ਕਿਸੇ ਵੀ ਤਰੀਕੇ ਨਾਲ ਦੇਸ਼ ਧਰੋਹ ਨਹੀਂ ਬਣਦਾ। ਹੁਣ ਸਰਬੱਤ ਖਾਲਸਾ ਇੱਕ ਧਰਮ ਦਾ ਇੰਸਟੀਟਿਊਸ਼ਨ ਹੈ ਜਿਹੜਾ ਸੰਵਿਧਾਨ ਤੋਂ ਬਹੁਤ ਪਹਿਲਾਂ ਚੱਲਿਆ ਆ ਰਿਹਾ। ਜੇ ਕਾਨੂੰਨ ਜਿਹੜੇ ਸੰਵਿਧਾਨ ਤੋਂ ਪਹਿਲਾਂ ਚੱਲੇ ਆ ਰਹੇ ਉਹ ਠੀਕ ਨੇ, ਤਾਂ ਜਿਹੜੇ ਇੰਸਟੀਟਿਊਸ਼ਨ ਸੰਵਿਧਾਨ ਤੋਂ ਪਹਿਲਾਂ ਐਸਟੈਬਲਿਸ਼ ਹੋਏ ਨੇ ਔਰ ਉਹ ਕਾਨੂੰਨ ਤੋਂ ਕਿਤੇ ਉੱਤੇ ਉੱਠ ਕੇ ਹੋਏ ਨੇ, ਉਹਨਾਂ ਦਾ ਹੋਣਾ ਕਿਸੇ ਵੀ ਕਾਨੂੰਨ ਨਾਲ ਸਿੱਧੀ ਟੱਕਰ ਨਹੀਂ ਲੈ ਰਿਹਾ। ਔਰ ਦੇਸ਼ ਧਰੋਹ ਤਾਂ ਤਾਂ ਹੁੰਦਾ ਜੇ ਸਰਬੱਤ ਖਾਲਸਾ ਕਹਿੰਦਾ ਕਿ ਅਸੀਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦੇ ਨਹੀਂ, ਅਸੀਂ ਹਿੰਦੁਸਤਾਨ ਦੇ ਸੀਮਾਵਾਂ ਨੂੰ ਨਹੀਂ ਮੰਨਦੇ, ਅਸੀਂ ਹਿੰਦੁਸਤਾਨ ਦੇ ਟੁਕੜੇ ਕਰਨੇ, ਤਾਂ ਤਾਂ ਦੇਸ਼ ਧਰੋਹ ਹੁੰਦਾ ਔਰ ਉਹਦੇ ਲਈ ਅਸੀਂ ਆਹ ਆਹ ਕੰਮ ਕਰਾਂਗੇ। ਤੇਰਾਂ ਦੇ ਤੇਰਾਂ ਰੈਜ਼ੋਲੂਸ਼ਨ ਜਿਹੜੇ ਸਰਬੱਤ ਖਾਲਸਾ ਨੇ ਪਾਏ ਹੈ, ਉਹ ਸੰਵਿਧਾਨ ਦੀ ਕਿਸੇ ਧਾਰਾ ਦੇ ਖਿਲਾਫ ਨਹੀਂ ਹੈ। ਸੋ ਕਿਸੇ ਵੀ ਹਾਲਾਤ ਵਿੱਚ ਪਰਚਾ ਕਰਨਾ ਦੇਸ਼ ਦਰੋਹ ਦਾ ਨਹੀਂ ਬਣਦਾ। ਮੈਂ ਸਾਰੀਆਂ ਸਪੀਚਾਂ ਨਹੀਂ ਸੁਣੀਆਂ, ਮੈਂ ਰੈਜ਼ੋਲੂਸ਼ਨ ਦੇ ਤੇਰਾਂ ਰੈਜ਼ੋਲੂਸ਼ਨ ਪੜ੍ਹੇ ਨੇ। ਇਹ ਵੀ ਮੈਂ ਪੜ੍ਹਿਆ ਅਖਬਾਰਾਂ ਦੇ ਥਰੂ ਕਿ ਕੋਈ ਵੀ ਹਿੰਸਕ ਘਟਨਾਵਾਂ ਨਹੀਂ ਹੋਈ, ਹਾਲਾਂਕਿ ਬਹੁਤ ਵੱਡਾ ਇਕੱਠ ਹੋਇਆ, ਲੋਕਾਂ ਨੇ ਸਪੀਚਾਂ ਦਿੱਤੀਆਂ, ਉਹਨਾਂ ਨੇ ਮੌਜੂਦਾ ਸਰਕਾਰ ਦੇ ਖਿਲਾਫ ਬਹੁਤ ਬੋਲਿਆ, ਉਹਨਾਂ ਨੇ ਗਾਲਾਂ ਵੀ ਕੱਢੀਆਂ, ਮਗਰ ਮੌਜੂਦਾ ਸਰਕਾਰ ਦੇ ਬੋਲਣਾ ਤਾਂ ਲੋਕਤੰਤਰ ਦਾ ਪਹਿਲਾ ਹੱਕ ਹੈ। ਲੋਕਤੰਤਰ ਬਚਦਾ ਹੀ ਤਾਂ ਹੈ ਜੇ ਲੋਕ ਇਕੱਠੇ ਹੋ ਕੇ ਆਪਣਾ ਗੁੱਸਾ ਬਾਹਰ ਕੱਢ ਸਕਣ, ਔਰ ਉਹ ਗੁੱਸਾ ਕਿਉਂਕਿ ਸ਼ਾਂਤਮਈ ਢੰਗ ਨਾਲ ਬਾਰ-ਬਾਰ ਅਪੀਲ ਕੀਤੀ ਜਾ ਰਹੀ ਸੀ ਕਿ ਅਸੀਂ ਸਰਕਾਰ ਗਲਤ ਹੈ, ਸਰਕਾਰ ਨੇ ਸਾਰਾ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਨਾਂ ਸਾਰੇ ਸਿੱਖ ਧਰਮ ਤੇ ਠੋਸ ਲੱਗੀ ਹੈ, ਸਿੱਖ ਕਮਿਊਨਿਟੀ ਦੁਖੀ ਹੈ। ਪਰ ਉਸ ਦੇ ਬਾਵਜੂਦ ਮੈਂ ਤਾਂ ਕੋਈ ਐਸਾ ਸ਼ਬਦ ਨਹੀਂ ਸੁਣਿਆ ਜਿਹਦੇ ਵਿੱਚ ਕਿਹਾ ਹੋਵੇ ਕਿ ਦੂਜੇ ਧਰਮ ਦੇ ਲੋਕ ਅਪਰਾਧੀ ਨੇ, ਦੂਜੇ ਧਰਮ ਦੇ ਲੋਕ ਕਰਕੇ ਸਭ ਕੁਝ ਹੋ ਰਿਹਾ, ਦੂਸਰੇ ਧਰਮ ਦੇ ਲੋਕਾਂ ਦੇ ਖਿਲਾਫ ਆਪਾਂ ਕੁਝ ਕਰਨਾ, ਇਹੋ ਜਿਹੀ ਕੋਈ ਕਾਰਵਾਈ ਨਹੀਂ ਹੋਈ। ਤੇਰਾਂ ਦੇ ਤੇਰਾਂ ਰੈਜ਼ੋਲੂਸ਼ਨ ਸਿੱਧੀ ਗੱਲ ਕਰ ਰਹੇ ਨੇ, ਰਾਦਰ ਇਹ ਕਹਿ ਰਹੇ ਨੇ ਕਿ ਸਿੱਖ ਦੇ ਮੁੱਢਲੇ ਸਿਧਾਂਤਾਂ ਦੇ ਹਿਸਾਬ ਆਪਾਂ ਕੰਮ ਕਰਨਾ, ਰਾਦਰ ਜਿਹੜੇ ਜਿਹੜੇ ਅਲੱਗ ਗੁਰਦੁਆਰੇ ਬਣ ਰਹੇ ਨੇ ਆਪਾਂ ਸਿੱਖ ਸਭ ਨੂੰ ਬਰਾਬਰ ਨਾਲ ਦੇਖਣਾ। ਤਾਂ ਉਸ ਹਿਸਾਬ ਨਾਲ ਕੋਈ ਵੀ ਇਹੋ ਜਿਹੀ ਗੱਲ ਨਹੀਂ ਲੱਗਦੀ ਜਿਹਦੇ ਨਾਲ ਤੁਸੀਂ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਨੂੰ ਇਨਵੋਕ ਕਰ ਸਕਦੇ। ਹੁਣ ਜੇ ਸਿੱਖ ਨੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਸਿੱਖ ਨੇਸ਼ਨ ਦਾ ਕਨਸੈਪਟ ਇੰਨਾ ਵਿਰਾਟ ਹੈ, ਜਿੱਦਾਂ ਹਿੰਦੂ ਨੇਸ਼ਨ ਦੀ ਆਪਾਂ ਗੱਲ ਕਰਦੇ ਹਾਂ, ਮੁਸਲਿਮ ਨੇਸ਼ਨ ਦੀ, ਮੁਸਲਿਮ ਬ੍ਰਦਰਹੁੱਡ ਦੀ ਗੱਲ ਕਰਦੇ ਨੇ, ਇਸ ਤਰ੍ਹਾਂ ਹੀ ਹਰ ਧਰਮ ਆਪਣੇ ਆਪ ਨੂੰ ਜਿਹੜੀ ਪੂਰੀ ਦੁਨੀਆ ਦੇ ਧਾਰਮਿਕ ਲੋਕਾਂ ਜਿਹੜੇ ਉਹਨਾਂ ਦੇ ਹੈਗੇ ਉਹ ਉਹਨੂੰ ਇੱਕ ਵੱਡੀ ਕਮਿਊਨਿਟੀ ਮੰਨਦਾ ਨਹੀਂ ਸੀ। ਸਰਬੱਤ ਖਾਲਸਾ ਵਿੱਚ ਜਗ੍ਹਾ ਜਗ੍ਹਾ ਤੋਂ ਲੋਕ ਆਏ ਸੀ ਪਾਰਟਿਸਿਪੇਟ ਕਰਨ, ਕਿਉਂਕਿ ਸਰਬੱਤ ਖਾਲਸਾ ਹੈ ਹੀ ਐਕਸਟਰਾ ਜਿਹੜਾ ਸਾਰੇ ਸਿੱਖਾਂ ਦੀ ਜਦੋਂ ਵਰਲਡ ਪਾਰਲੀਮੈਂਟ ਦੀ ਗੱਲ ਕਰਦੇ ਨੇ ਉਹਦੇ ਵਿੱਚ ਇਹ ਬਾਰ-ਬਾਰ ਹੁੰਦਾ, ਤੁਸੀਂ World Parliament of Hindu religion ਕਰਦੇ ਹੋ, ਤੁਸੀਂ World Parliament of Sikh religion ਕਰਦੇ ਹੋ, ਤੁਸੀਂ ਵਰਲਡ ਪਾਰਲੀਮੈਂਟ ਆਫ ਸਾਰੇ ਧਰਮਾਂ ਦੀ ਕਰਦੇ ਹੋ। ਵਿਵੇਕਾਨੰਦ ਨੇ ਵਰਲਡ ਪਾਰਲੀਮੈਂਟ ਤੇ ਪਾਰਟਿਸਿਪੇਟ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਸਪੀਚ ਦਿੱਤੀ ਤੇ ਹਾਲੇ ਤੱਕ ਹਿੰਦੁਸਤਾਨ ਉਸ ਗੱਲ ਤੇ ਗਰਵ ਔਰ ਸੈਲੀਬ੍ਰੇਟ ਕਰਦਾ। ਸੋ ਜਿਹੜਾ ਵਰਲਡ ਪਾਰਲੀਮੈਂਟ ਆਫ ਸਿੱਖਸ ਹੈ ਉਹਦਾ ਬਿਲਕੁਲ ਮਤਲਬ ਨਹੀਂ ਹੈ ਕਿ ਉਹ ਕਹਿੰਦੇ ਕਿ ਹਿੰਦੁਸਤਾਨ ਨੂੰ ਤੋੜ ਕੇ ਅਸੀਂ ਕੋਈ ਵਰਲਡ ਸਿੱਖ ਦਾ ਨੇਸ਼ਨ ਬਣਾਉਣਾ। ਸੋ ਸ਼ਬਦਾਂ ਦੇ ਵਿੱਚ ਤੋੜ ਮੋੜ ਕਰਕੇ, ਪਰ ਸਭ ਨੂੰ ਪਤਾ ਹੈ ਕਿ ਉਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਜਿਹੜਾ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਕਰਦਾ ਉਹ ਤਾਂ ਕਹਿੰਦਾ ਕੋਈ ਸਪੈਸੀਫਿਕ ਐਕਟ ਦੱਸੋ ਜੇ ਇਸ ਐਕਟ ਕਰਕੇ ਤੁਸੀਂ ਇੱਕ ਅਲੱਗ ਹਿੱਸਾ ਹਿੰਦੁਸਤਾਨ ਦਾ ਤੋੜ ਕੇ ਬਣਾਉਣਾ ਚਾਹੁੰਦੇ ਹੋ, ਉਹ ਜਿਹੜਾ ਆਪਰੇਸ਼ਨਲ ਪਲਾਨ ਹੈ ਉਹਦੇ ਲਈ ਜੇ ਤੁਸੀਂ ਕੋਈ ਕੰਮ ਕਰੋ ਤਾਂ ਹੀ ਆਫੈਂਸ ਬਣਦਾ। ਇੱਕ ਤੇ ਉਹ ਤੇਰਾਂ ਰੈਜ਼ੋਲੂਸ਼ਨ ਮੈਨੂੰ ਇਹੋ ਜਿਹਾ ਕੋਈ ਰੈਜ਼ੋਲੂਸ਼ਨ ਨਹੀਂ ਲੱਗਿਆ ਜਿਹੜਾ ਕਿ ਅਨਲਾਫੁਲ ਪ੍ਰੀਵੈਂਸ਼ਨ ਐਕਟ ਦੇ ਵਿੱਚ ਆ ਜਾਏ, ਤੇ ਨਾ ਹੀ ਉਹਨਾਂ ਨੇ ਕਿਸੇ ਹਿੰਸਕ ਘਟਨਾਵਾਂ ਨੂੰ ਇਨਸਾਈਟ ਕੀਤਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਤਲਵਾਰਾਂ ਚੁੱਕੋ, ਬੰਦੂਕਾਂ ਚੁੱਕੋ ਔਰ ਦੇਸ਼ ਦੇ ਖਿਲਾਫ ਲੜਨ ਲੱਗ ਪਓ। ਉਹਨਾਂ ਨੇ ਇਹ ਨਹੀਂ ਕਿਹਾ ਕਿ ਕਿਸੇ ਨੂੰ ਕੋਈ ਥ੍ਰੈਟ ਦਿੱਤਾ। ਸੋ ਮੈਨੂੰ ਲੱਗਦਾ ਨਹੀਂ ਕਿ ਇਹਨਾਂ ਵਿੱਚ ਜੇ ਕੋਈ ਹੋਰ ਘਟਨਾ ਨਾ ਹੋਵੇ, ਸਿਰਫ ਇੱਕ ਵੱਡਾ ਸਮਾਗਮ ਹੋਇਆ, ਔਰ ਉਹਨਾਂ ਵਿੱਚ ਉਹਨਾਂ ਨੇ ਆਪਣੇ ਅਕਾਲ ਤਖਤ ਜਥੇਦਾਰ ਲਾਤੇ, ਜਿਹੜਾ ਕਿ ਸਰਬੱਤ ਖਾਲਸਾ ਨੂੰ ਪੂਰਾ ਹੱਕ ਹੈ। ਸਰਬੱਤ ਖਾਲਸਾ ਕਿੰਨੀ ਕਾਨੂੰਨੀ ਹੈ, ਨਹੀਂ ਕਾਨੂੰਨੀ ਹੈ, ਤਾਂ ਇਹ ਤਾਂ ਕਮਿਊਨਿਟੀ ਡਿਸਾਈਡ ਕਰੇਗੀ। ਮਗਰ ਕਿਉਂਕਿ ਇੱਕ ਬੰਦਾ ਜੇਲ੍ਹ ਦੇ ਵਿੱਚ ਹੈ, ਉਹਨੂੰ ਉਹਨਾਂ ਨੇ ਅਕਾਲ ਤਖਤ ਦਾ ਜਥੇਦਾਰ ਬਣਾਤਾ, ਇਹ ਅਪਰਾਧ ਤਾਂ ਨਹੀਂ ਹੋ ਸਕਦਾ। ਇਹਦੇ ਵਿੱਚ ਕੋਈ ਵੀ ਕਾਨੂੰਨੀ ਧਾਰਾ ਟੁੱਟਦੀ ਨਹੀਂ ਹੈ। ਔਰ ਇਹ ਤਾਂ ਕਿਸੇ ਕਮਿਊਨਿਟੀ ਦਾ ਆਪਣਾ ਹੱਕ ਹੋ ਹੀ ਸਕਦਾ, ਤੇ ਜੇ ਉਹ ਆਪਣੇ ਇੰਸਟੀਟਿਊਸ਼ਨ ਦੇ ਵਿੱਚ ਕਿਸੇ ਨੂੰ ਉਹਦਾ ਨਿਯੁਕਤ ਕਰਨਾ ਚਾਹੁੰਦਾ ਹੈ ਅਕਾਲ ਤਖਤ ਦਾ ਜਥੇਦਾਰ, ਉਹ ਕਰ ਸਕਦਾ ਹੈ। ਇਹ ਚੰਗਾ ਹੈ, ਮਾੜਾ ਹੈ, ਇਹ ਸਮਾਂ ਬਾਅਦ ਦੱਸੇਗਾ, ਮਗਰ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਵਿੱਚ ਨਹੀਂ ਆਉਂਦਾ,
ਮਤਲਬ ਇਹ ਉਲੰਘਣਾ ਨਹੀਂ ਹੈ ਇਹਨਾਂ
ਕਾਨੂੰਨ ਦੀ ਉਲੰਘਣਾ ਨਹੀਂ ਹੈ। ਸਾਰਾ ਸਰਬੱਤ ਖਾਲਸਾ ਦਾ ਗੁੱਸਾ ਮੌਜੂਦਾ ਸਰਕਾਰ ਦੇ ਖਿਲਾਫ ਸੀ। ਮੌਜੂਦਾ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਜਿਹੜੀ ਪੰਜਾਬ ਵਿੱਚ ਹੈ, ਇਹਦਾ ਗੁੱਸਾ ਕੋਈ ਕੇਂਦਰੀ ਸਰਕਾਰ ਦੇ ਖਿਲਾਫ ਨਹੀਂ ਸੀ। ਇਹਦਾ ਸਾਰਾ ਗੁੱਸਾ ਔਰ ਸਾਰੇ ਰੈਜ਼ੋਲੂਸ਼ਨ ਕੋਈ ਕਿਸੇ ਹੋਰ ਜਨ ਸਮੁਦਾਇ ਦੇ ਖਿਲਾਫ ਨਹੀਂ ਸੀ, ਕਿਸੇ ਹੋਰ ਧਰਮ ਦੇ ਖਿਲਾਫ ਨਹੀਂ ਸੀ। ਇਹਨਾਂ ਨੇ ਸਾਰਾ ਜਿਹੜਾ ਮੁੱਦਾ ਸੀ ਆਪਣੇ ਧਰਮ ਵਿੱਚ ਰਿਫਾਰਮ ਕਰਨ ਦਾ, ਔਰ ਰਿਫਾਰਮ ਤਾਂ ਇਕੱਠੇ ਲੋਕ ਬੈਠ ਕੇ ਇਦਾਂ ਹੀ ਹੁੰਦਾ। ਔਰ ਔਰ ਸਾਰਾ ਗੁੱਸਾ ਇਹ ਸੀ ਕਿ ਇੱਕ ਸਰਕਾਰ ਸੰਵਿਧਾਨ ਦੇ ਨਾਲ ਇਲੈਕਟ ਹੋਈ, ਦੂਜੇ ਆਪਣੇ ਧਰਮ ਦੇ ਮਾਮਲੇ 'ਚ ਕਿਉਂ ਇੰਟਰਫੇਅਰ ਕਰ ਰਹੀ ਹੈ? ਆਫਟਰ ਆਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਿੱਖਾਂ ਦੀ ਕਨਸਟੀਟਿਊਸ਼ਨਲ ਪਾਰਲੀਮੈਂਟ ਮੰਨੀ ਜਾਂਦੀ ਹੈ। ਜੇ ਕੋਈ ਸਰਕਾਰ ਉਹਦੇ 'ਚ ਇੰਟਰਫੇਅਰ ਕਰੇ ਤਾਂ ਇਹ ਤਾਂ ਸੰਵਿਧਾਨ ਦੀ ਇਹ ਉਲੰਘਣਾ ਕਰ ਰਹੀ ਹੈ ਸਰਕਾਰ। ਸਰਕਾਰ ਦਾ ਇਹਦੇ ਵਿੱਚ ਪਾਰਟਿਸਿਪੇਟ ਕਰਨਾ, ਸਰਕਾਰ ਦਾ ਗੁਰਦੁਆਰਿਆਂ ਦੀ ਗੋਲਕ ਦਾ ਦੁਰਉਪਯੋਗ ਕਰਨਾ, ਸਰਕਾਰ ਦਾ ਸਿੱਖਾਂ ਦੇ ਸੈਂਟੀਮੈਂਟਸ ਨੂੰ ਉਭਾਰ ਕੇ ਆਪਣਾ ਰਾਜਨੀਤਿਕ ਉੱਲੂ ਸਿੱਧਾ ਕਰਨਾ, ਇਹ ਸੰਵਿਧਾਨ ਦੀ ਉਲੰਘਣਾ ਹੈ, ਇਹ ਸਾਡੇ ਕਾਨੂੰਨ ਦੀ ਵੀ ਉਲੰਘਣਾ ਹੈ। ਪਰ ਜਦੋਂ ਸਰਕਾਰਾਂ ਇਹ ਕਰਦੀਆਂ, ਸਰਕਾਰਾਂ ਹਮੇਸ਼ਾ ਕਰਦੀਆਂ। ਇਸ ਕਰਕੇ ਜਿਹੜਾ ਸਡੀਸ਼ਨ ਦਾ ਕਾਨੂੰਨ ਦਾ ਸਭ ਤੋਂ ਵੱਡਾ ਇਹਦਾ ਲੋਕ ਕ੍ਰਿਟਿਸਾਈਜ਼ ਇਹੀ ਕਰਦੇ ਹੈ ਕਿ ਸਾਡੇ ਮੁਲਕ ਦੇ ਹਰ ਕਾਰਨਰ ਵਿੱਚ ਇਹਦਾ ਇਸਤੇਮਾਲ ਹੋਇਆ ਔਰ ਬਿਲਕੁਲ ਰਾਜਨੀਤਿਕ ਕਾਰਨਾਂ ਕਰਕੇ ਹੋਇਆ, ਸਿਆਸਤੀ ਕਾਰਨਾਂ ਕਰਕੇ ਹੋਇਆ। ਇਸ ਕਾਨੂੰਨ ਦੇ ਵਿੱਚ ਸਜ਼ਾ ਬਹੁਤ ਘੱਟ ਮਿਲਦੀ ਹੈ ਕਿਉਂਕਿ ਇਹ ਇਹ ਬਿਲਕੁਲ ਵੀ ਦੇਸ਼ ਧਰੋਹ ਨਹੀਂ ਹੈ। ਸਰਕਾਰਾਂ ਤਾਂ ਹਮੇਸ਼ਾ ਹੀ ਲੋਕਾਂ ਦੇ ਗੁੱਸੇ ਦਾ ਟਾਰਗੇਟ ਚਾਹੀਦੀ ਹੈ, ਤਾਂ ਹੀ ਸਰਕਾਰਾਂ ਠੀਕ ਰਹਿੰਦੀਆਂ। ਸਰਕਾਰ ਕਦੇ ਵੀ ਠੀਕ ਕੰਮ ਨਹੀਂ ਕਰਦੀ ਜੇ ਲੋਕੀ ਜਾਗਦੇ ਨਾ ਰਹਿਣ, ਲੋਕੀ ਇਹੋ ਜਿਹੇ ਇਕੱਠ ਕਰਕੇ ਸਰਕਾਰ ਨੂੰ ਉਹਨਾਂ ਦੇ ਉਹਨਾਂ ਤੋਂ ਸਵਾਲ ਪੁੱਛਣ। ਤੋ ਸਰਬੱਤ ਖਾਲਸਾ ਨੇ ਤਾਂ ਮੇਰੇ ਹਿਸਾਬ ਨਾਲ ਠੀਕ ਕੰਮ ਕੀਤਾ ਔਰ ਸਰਕਾਰ ਨੂੰ ਮਹਿਸੂਸ ਵੀ ਹੋ ਗਿਆ ਕਿ ਜੇ ਜੇ ਕਿਸੇ ਨੂੰ ਪੰਜਾਬ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ ਤਾਂ ਉਹ ਸਿਰਫ ਸਰਕਾਰ ਨੂੰ ਡਰ ਲੱਗ ਰਿਹਾ ਹੈ ਕਿ ਹੁਣ ਦੋ ਹਜ਼ਾਰ ਸਤਾਰਾਂ ਵਿੱਚ ਕੀ ਹੋਏਗਾ। ਦੇਖੋ, ਹਮੇਸ਼ਾ ਹੀ ਜਦੋਂ ਕੋਈ ਧਰਮ ਦੁਨੀਆ ਦੇ ਬਹੁਤ ਜ਼ਿਆਦਾ ਦੇਸ਼ਾਂ 'ਚ ਫੈਲ ਜਾਂਦਾ ਹੈ ਤਾਂ ਉਸ ਧਰਮ ਦੇ ਬੰਦਿਆਂ ਨੂੰ ਇੱਕ ਮੁਲਕ ਵਿੱਚ ਜਦੋਂ ਕੋਈ ਵਿਕਟਮਾਈਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਦੋ ਦੁਨੀਆ ਦੇ ਦੂਸਰੇ ਕੋਨੇ ਦੇ ਲੋਕੀ ਉਹਦੀ ਸਪੋਰਟ ਕਰਦੇ ਨੇ, ਔਰ ਉਹ ਕਿਉਂਕਿ ਸਰਕਾਰ ਦੇ ਹੱਥ ਵਿੱਚ ਨਹੀਂ ਹੁੰਦੇ ਤੇ ਉਦੋਂ ਹੀ ਉਹਨਾਂ ਦੇ ਹੱਥ ਵਿੱਚ ਕਾਨੂੰਨ ਦੇ ਸ਼ਿਕੰਜੇ ਵਿੱਚ ਫਸਦੇ ਨੇ ਜੇ ਉਹ ਦੇਸ਼ ਦੇ ਵਿੱਚ ਆਉਣ। ਤਾਂ ਇਸ ਕਰਕੇ ਸਰਕਾਰ ਹਮੇਸ਼ਾ ਹੀ ਬਾਹਰਲੇ ਸਿੱਖਾਂ ਤੋਂ ਦੁਖੀ ਸੀ ਕਿਉਂਕਿ ਉਹਨਾਂ ਨੇ ਚੁਰਾਸੀ ਨਹੀਂ ਭੁੱਲੀ, ਉਹਨਾਂ ਨੇ ਕੋਈ ਵੀ ਜਿਹੜਾ ਅਤਿਆਚਾਰ ਹੋਇਆ ਸਿੱਖਾਂ ਤੇ, ਉਹਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਬਾਹਰਲੇ ਲੋਕ ਹੈ, ਉਹ ਕੰਟੀਨਿਊਸਲੀ ਚੁਰਾਸੀ ਤੋਂ ਬਾਅਦ ਪ੍ਰੋਟੈਸਟ ਕਰ ਰਹੇ ਨੇ। ਹਿੰਦੁਸਤਾਨ ਦੇ ਵਿੱਚ ਚਾਹੇ ਭੁੱਲ ਗਏ, ਪੰਜਾਬ ਵਿੱਚ ਚਾਹੇ ਲੋਕੀ ਸ਼ਾਂਤ ਹੋ ਗਏ, ਮਗਰ ਬਾਹਰਲੇ ਸਿੱਖਾਂ ਨੇ ਇਹ ਜਿਹੜਾ ਕੰਪੇਨ ਕਹਿ ਲਓ, ਇਹ ਕਹਿ ਲਓ, ਉਹਨਾਂ ਦਾ ਹੱਕ ਵੀ ਹੈ, ਬੋਲ ਸਕਦੇ ਨੇ, ਇਹ ਕਦੇ ਵੀ ਭੁੱਲਣ ਨਹੀਂ ਦਿੱਤਾ। ਉਹਨਾਂ ਦੀਆਂ ਸਪੀਚਾਂ ਦੇਖ ਲਓ, ਉਹਨਾਂ ਦੇ ਵੈਬਸਾਈਟ ਦੇਖ ਲਓ ਕਿ ਜੋ ਕੁਝ ਹੋਇਆ ਚੁਰਾਸੀ ਦੇ ਵਿੱਚ ਉਹ ਗਲਤ ਹੋਇਆ, ਚੁਰਾਸੀ ਦੇ ਵਿੱਚ ਕਿਸੇ ਨੂੰ ਸਜ਼ਾ ਨਹੀਂ ਮਿਲੀ, ਉਹ ਗਲਤ ਹੋਇਆ। ਔਰ ਇਸ ਕਰਕੇ ਜੇ ਕੋਈ ਵੀ ਕਮਿਊਨਿਟੀ ਆਪਣੇ ਹੋਏ ਜ਼ੁਲਮ ਨੂੰ ਭੁੱਲ ਜਾਂਦੀ ਹੈ ਤਾਂ ਜ਼ੁਲਮ ਦੁਬਾਰਾ ਹੁੰਦਾ। ਇਹ ਵੀ ਤਾਂ ਇੱਕ ਵੱਡੀ ਹਿਸਟੋਰਿਕ ਸੱਚ ਹੈਗਾ। ਇਸ ਕਰਕੇ ਸਰਕਾਰ ਜਿਹੜੀ ਹਿੰਦੁਸਤਾਨ ਦੀ ਜਾਂ ਪੰਜਾਬ ਦੀ, ਤਾਂ ਉਹ ਹਮੇਸ਼ਾ ਹੀ ਬਾਹਰਲੇ ਸਿੱਖਾਂ ਤੋਂ ਦੁਖੀ ਹੈ, ਮਗਰ ਕੁਝ ਕਰ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਜੇ ਇੱਥੇ ਜਦੋਂ ਵੀ ਐਫ ਆਈ ਆਰ ਦਰਜ ਕਰਨਾ ਤਾਂ ਉਹਨਾਂ ਨੇ ਇਸ ਮੌਕੇ ਤੇ ਇਹ ਮੌਕਾ ਜ਼ਰੂਰ ਕੀਤਾ ਹੈ, ਮਗਰ ਇਹ ਬਿਲਕੁਲ ਗਲਤ ਹੈ। ਉਹ ਤਾਂ ਆਏ ਸੀ ਆਪਣੇ ਸਿੱਖੀ ਟ੍ਰੈਡੀਸ਼ਨ ਦੇ ਹਿਸਾਬ ਨਾਲ ਇੱਕ ਸਰਬੱਤ ਖਾਲਸਾ ਵਿੱਚ ਪਾਰਟਿਸਿਪੇਟ ਕਰਨ। ਉਹਨਾਂ ਨੇ ਸਿੱਧੇ ਤੌਰ ਤੇ ਪਾਰਟਿਸਿਪੇਟ ਵੀ ਨਹੀਂ ਕੀਤਾ। ਉਹਨਾਂ ਵਿੱਚੋਂ ਕਿਸੇ ਨੇ ਕੋਈ ਅਹੁਦਾ ਨਹੀਂ ਲਿਆ। ਉਹਨਾਂ ਨੇ ਮੈਕਸਿਮਮ ਇੱਕ ਅੱਧਾ ਰੈਜ਼ੋਲੂਸ਼ਨ ਡਰਾਫਟ ਕਰਨ ਦੀ ਮਦਦ ਦਿੱਤੀ ਹੋਏਗੀ। ਉਹ ਰੈਜ਼ੋਲੂਸ਼ਨ ਉਹਨਾਂ ਦੇ ਕਾਰਨ ਮੇਰੇ ਹਿਸਾਬ ਨਾਲ ਜ਼ਿਆਦਾ ਚੰਗੇ ਬਣੇ, ਕਿਉਂਕਿ ਉਹ ਉਹ ਸਾਡੇ ਤੋਂ ਜਿਹੜੇ ਇੱਥੇ ਆਰਗੇਨਾਈਜ਼ਰ ਉਹਨਾਂ ਤੋਂ ਜ਼ਿਆਦਾ ਪੜ੍ਹੇ ਲਿਖੇ ਮੈਨੂੰ ਲੱਗੇ, ਮੈਨੂੰ ਉਹਨਾਂ ਤੋਂ ਜ਼ਿਆਦਾ ਸਮਝਦਾਰ ਲੱਗੇ, ਤਾਂ ਉਹਨਾਂ ਦੀ ਪਾਰਟਿਸਿਪੇਸ਼ਨ ਨਾਲ ਸਾਰੀ ਕਾਰਵਾਈ ਦੇ ਵਿੱਚ ਇੱਕ ਮੋਡਰੇਸ਼ਨ ਆਈ। ਤਾਂ ਇਸ ਕਰਕੇ ਉਹਨਾਂ ਦੇ ਖਿਲਾਫ ਤਾਂ ਬਿਲਕੁਲ ਹੀ ਕੇਸ ਨਹੀਂ ਬਣਦਾ। ਜਿਹੜੇ ਇੱਥੇ ਹੈਗੇ ਉਹਨਾਂ ਦੇ ਖਿਲਾਫ ਨਹੀਂ ਬਣਦਾ, ਤਾਂ ਉਹਨਾਂ ਦੇ ਖਿਲਾਫ ਤਾਂ ਕੋਈ ਕਾਰਨ ਨਹੀਂ ਹੈ ਕੇਸ ਹੈ। ਰਾਦਰ ਇਹ ਤਾਂ ਬੜਾ ਇਹੋ ਜਿਹਾ ਸਟੈਪ ਹੈ ਜਿੱਦਾਂ ਚੁਰਾਸੀ ਤੋਂ ਬਾਅਦ ਤੁਸੀਂ ਬਾਹਰਲੇ ਸਿੱਖਾਂ ਨੂੰ ਦੁਸ਼ਮਣ ਸਮਝ ਲਿਆ, ਹਾਲਾਂਕਿ ਉਹ ਤਾਂ ਕੁਝ ਵੀ ਨਹੀਂ ਕਹਿ ਰਹੇ ਸੀ, ਉਹ ਤਾਂ ਲੋਕਾਂ ਦੇ ਹੱਕਾਂ ਦੀ ਗੱਲ ਹੀ ਕਰ ਰਹੇ ਸੀ। ਹੁਣ ਉਹੀ ਗੱਲ ਹੁਣ ਕਰ ਰਹੇ ਹੈ। ਮੌਜੂਦਾ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਆਪਣੀ ਨਲਾਇਕੀ ਨੂੰ ਛੁਪਾਉਣ ਲਈ, ਇੱਕ ਨਿਆ ਹੱਥਕੰਡਾ ਅਪਣਾਉਣ ਲਈ ਕਿ ਸਤਾਈ ਜਾਂ ਉੱਨੀ, ਕਿਉਂਕਿ ਇਹਨਾਂ ਦਾ ਸਾਰਾ ਧਿਆਨ ਇਲੈਕਸ਼ਨ ਤੇ ਲੱਗਾ ਹੈ, ਕਿਉਂਕਿ ਪੰਜ ਸਾਲ ਲਈ ਆਪਾਂ ਕਿੰਨਾ ਲੁੱਟ ਜਾਰੀ ਰੱਖੇ ਪੰਜਾਬ ਦੀ। ਪਿਛਲੇ ਦਸ ਸਾਲਾਂ 'ਚ ਕੁਝ ਕਰ ਨਹੀਂ ਸਕੇ ਸਿਵਾਏ ਆਪਣਾ ਪ੍ਰਾਈਵੇਟ ਬਿਜ਼ਨਸ ਚਲਾ ਰਹੇ ਨੇ। ਉਸ ਬਿਜ਼ਨਸ ਨੂੰ ਦੇ ਹਿਸਾਬ ਨਾਲ ਉਦਾਂ ਹੀ ਸੋਚ ਰਹੇ ਨੇ। ਉਹ ਸੋਚਦੇ ਨੇ ਹਲੇ ਵੀ ਲੋਕ ਇੰਨੇ ਬੇਵਕੂਫ ਨੇ ਕਿ ਆਪਾਂ ਇਹੋ ਜਿਹੀ ਕੋਈ ਚਾਲ ਚੱਲ ਕੇ, ਕੇਸ ਦਰਜ ਕਰਕੇ, ਰੌਲਾ ਪਾ ਕੇ, ਸਾਰੇ ਹਿੰਦੁਸਤਾਨ ਨੂੰ ਇਹ ਕਹਿ ਕੇ ਕਿ ਦੇਖੋ ਅਸੀਂ ਉਹ ਬਚਾ ਸਕਦੇ ਪੰਜਾਬ ਨੂੰ, ਨਹੀਂ ਤਾਂ ਪਤਾ ਨਹੀਂ ਪੰਜਾਬ ਅਲੱਗ ਹੋ ਜਾਣਾ। ਇਹੋ ਜਿਹਾ ਡਰ ਡਰ ਪੈਦਾ ਕਰਨ ਦੀ ਕੋਸ਼ਿਸ਼ ਹੈ ਇਹ ਐਫ ਆਈ ਆਰ ਵਿੱਚ। ਪਰ ਮੈਨੂੰ ਲੱਗਦਾ ਨਹੀਂ ਐਫ ਆਈ ਆਰ ਵਿੱਚ ਅਦਾਲਤਾਂ ਵਿੱਚ ਜਾਏਗਾ ਤੇ ਕਾਨੂੰਨ ਦੀ ਕਸੌਟੀ ਤੇ ਕਿਸੇ ਨੂੰ ਸਜ਼ਾ ਹੋ ਪਾਏਗੀ। ਇਹ ਲੀਗਲੀ ਬੜਾ ਵੱਡਾ ਚੈਲੰਜ ਹੈ ਸਾਡੇ ਸਾਡੇ ਜੁਡੀਸ਼ਰੀ ਲਈ, ਸਾਡੇ ਲੀਗਲ ਸਿਸਟਮ ਲਈ ਕਿ ਅਸੀਂ ਹਮੇਸ਼ਾ ਹੀ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਲੋਕਾਂ ਨੂੰ ਤੰਗ ਕਰਨ ਲਈ ਯੂਜ਼ ਕੀਤਾ। ਹਮੇਸ਼ਾ ਹੀ ਜੇ ਤੁਸੀਂ ਕਲਾਸ ਇੰਟਰਸਟ ਦੇ ਹਿਸਾਬ ਨਾਲ ਦੇਖੋ ਤਾਂ ਜਿਹੜੀ ਅਮੀਰ ਜਮਾਤ ਜਾਂ ਜਿਹੜੀ ਸ਼ਾਸਿਤ ਜਮਾਤ, ਉਹ ਹਮੇਸ਼ਾ ਹੀ ਕਾਨੂੰਨ ਨੂੰ ਇਸਤੇਮਾਲ ਕਰਦੀ ਹੈ ਥੱਲੇ ਲੋਕਾਂ ਨੂੰ ਥੱਲੇ ਰਹਿਣ ਲਈ। ਉਹ ਬਦਲਾਵ ਚਾਹੁੰਦੇ ਨਹੀਂ, ਜ਼ਿਆਦਾ ਇਕੁਐਲਿਟੀ ਨਹੀਂ ਚਾਹੁੰਦੀ, ਬਰਾਬਰਤਾ ਨਹੀਂ ਚਾਹੁੰਦੇ, ਸੰਵਿਧਾਨ ਦੀ ਅਸਲੀ ਕੋਰ ਵੈਲਿਊਜ਼ ਨੂੰ ਉਹ ਚਾਹੁੰਦੇ ਨਹੀਂ ਕੋਈ ਇੰਪਲੀਮੈਂਟ ਹੋਵੇ। ਇਹ ਹਰ ਸਮਾਜ ਵਿੱਚ ਹੁੰਦਾ ਹੈ। ਇਹ ਲੰਬੀ ਯਾਤਰਾ ਹੁੰਦੀ ਹੈ, ਕਿਸੇ ਨੂੰ ਸੌ ਸਾਲ ਲੱਗਦਾ, ਦੋ ਸੌ ਸਾਲ ਲੱਗਦਾ, ਜੇ ਲੱਗੇ ਰਹੀਏ ਤਾਂ ਚੰਗਾ ਸਮਾਜ ਬਣ ਜਾਂਦਾ ਹੈ। ਤੇ ਇਸ ਵੇਲੇ ਵੀ ਸਾਡੇ ਇਹ ਹਾਲਾਤ ਹੈ ਕਿ ਐਫ ਆਈ ਆਰ ਔਰ ਜਿਹੜੀ ਪੁਲਿਸ ਦੀ ਪਾਵਰ ਹੈ, ਇਹ ਹਰ ਸਰਕਾਰ ਉਹਦਾ ਦੁਰਉਪਯੋਗ ਕਰਦੀ ਹੈ ਆਪਣੀ ਸਮਝ ਦੇ ਮੁਤਾਬਿਕ ਤੇ ਆਪਣੀ ਰਾਜਨੀਤਿਕ ਫਾਇਦਿਆਂ ਨਾਲ ਕਰਕੇ। ਇਨਫੈਕਟ ਸਾਡੇ ਦੇਸ਼ਾਂ 'ਚ ਤਾਂ ਫਾਂਸੀ ਵੀ ਤਾਂ ਹੀ ਲੱਗਦੀ ਹੈ। ਜੇ ਕਿਸੇ ਸਰਕਾਰ ਨੂੰ ਚਾਹੁੰਦੇ ਕਿ ਫਾਂਸੀ ਨਾਲ ਜ਼ਿਆਦਾ ਵੋਟਾਂ ਮਿਲਣੀਆਂ ਤਾਂ ਫਾਂਸੀ ਲਾ ਦਿੰਦੇ ਆ, ਜੇ ਚਾਹੁੰਦੇ ਕਿ ਵੋਟਾਂ ਘੱਟ ਜਾਣਗੀਆਂ ਤਾਂ ਫਾਂਸੀ ਨਹੀਂ ਲਾਉਂਦੇ, ਲਟਕਾਈ ਰੱਖਦੇ ਨੇ। ਤੇ ਸਾਡੇ ਜਿਹੜੀਆਂ ਹੈਗੀਆਂ, ਜਿਹੜੀ ਘੱਟੋ ਘੱਟ ਪੰਜਾਬ ਦੀ ਸਰਕਾਰ ਹੈ, ਉਹ ਤਾਂ ਬਹੁਤ ਵੱਡਾ ਦੁਰਉਪਯੋਗ ਕਰਦੀ ਹੈ ਪੁਲਿਸ ਫੋਰਸ ਦਾ। ਪਿਛਲੇ ਪੰਜ ਸਾਲ ਤੋਂ ਆਪਾਂ ਦੇਖ ਚੁੱਕੇ ਹਾਂ ਕਿੰਨੀ ਪੋਲੀਟੀਕਲ ਇੰਟਰਫੇਰੈਂਸ ਹੈ। ਵੱਡੇ ਵੱਡੇ ਕੇਸ ਕਦੀ ਇਨਵੈਸਟੀਗੇਟ ਨਹੀਂ ਹੁੰਦੇ, ਐਮਐਲਏ ਕਹਿੰਦਾ ਤਾਂ ਦਰਜ ਹੁੰਦਾ। ਔਰ ਇਹ ਮੈਂ ਉਹਨਾਂ ਗੱਲਾਂ ਕਰਦਾ ਮਰਡਰ ਕੇਸਾਂ ਦੇ, ਕਤਲ ਦੇ ਕੇਸਾਂ ਦੇ, ਬਲਾਤਕਾਰ ਦੇ ਕੇਸ ਵੀ ਐਮਐਲਏ ਦੇ ਕਹਿਣ ਤੋਂ ਬਗੈਰ ਦਰਜ ਨਹੀਂ ਹੁੰਦੇ, ਐਮਐਲਏ ਤੋਂ ਕਹਿਣ ਤੋਂ ਬਗੈਰ ਇਨਵੈਸਟੀਗੇਟ ਨਹੀਂ ਹੁੰਦੇ। ਇਸੇ ਕਰਕੇ ਲੋਕਾਂ 'ਚ ਇੰਨਾ ਰੋਸ਼ ਹੈ ਔਰ ਉਹ ਨਲਾਇਕੀ ਦਾ ਜਿਹੜਾ ਜਿਹੜਾ ਰੋਸ਼ ਹੈ, ਉਹਨੂੰ ਹੁਣ ਸਰਕਾਰ ਬਾਹਰਲੇ ਲੋਕਾਂ ਦੇ ਸਿਰ ਤੇ ਪਾਉਣਾ ਚਾਹੁੰਦੀ ਹੈ। ਔਰ ਇਦਾਂ ਦੇ ਐਫ ਆਈ ਆਰ ਦੇ ਹਿਸਾਬ ਨਾਲ ਤਾਂ I think ਉਹਨਾਂ ਦਾ ਉਹਨਾਂ ਦੀ ਕੋਸ਼ਿਸ਼ ਜ਼ਰੂਰ ਹੈ, ਬਟ ਮੈਨੂੰ ਲੱਗਦਾ ਨਹੀਂ ਬਾਹਰਲੇ ਕਿਸੇ ਬੰਦੇ ਨੂੰ ਵਾਪਸ ਬੁਲਾ ਪਾਉਣਗੇ ਔਰ ਇਸ ਬੇਸ ਤੇ ਕਾਨੂੰਨ ਦੇ ਮੁਤਾਬਿਕ ਕਿਸੇ ਬੰਦੇ ਨੂੰ ਐਕਸਟਰਾਡਾਈਟ ਕਰਾ ਸਕਣਗੇ ਪੰਜਾਬ ਦੇ ਵਿੱਚ। ਹਰਾਸਮੈਂਟ ਤਾਂ ਉਹਨਾਂ ਦਾ ਇੱਕ ਦੇਖੋ ਮੋਡਸ ਆਪਰੈਂਡੀ ਹੈ। ਹਰਾਸਮੈਂਟ ਪੁਲਿਸ ਦਾ, ਪੁਲਿਸ ਦੇ ਥਰੂ ਹਰਾਸਮੈਂਟ ਕਰਨਾ ਇੱਕ ਇੱਥੇ ਨੋਰਮ ਹੈ। ਆਜ਼ਾਦੀ ਅੰਗਰੇਜ਼ਾਂ ਨੇ ਤਾਂ ਹਮੇਸ਼ਾ ਉਹਨਾਂ ਨੇ ਤਾਂ ਰੂਲ ਹੀ ਪੁਲਿਸ ਦੇ ਸਿਰ ਤੇ ਕੀਤਾ ਸੀ ਤੇ ਸਾਡਾ ਉਹੀ ਪੋਲੀਟੀਕਲ ਸਿਸਟਮ ਚੱਲਦਾ ਰਿਹਾ। ਅਸੀਂ ਜੜ੍ਹੋਂ ਉਖਾੜ ਨਾ ਸਕੇ, ਨਵੀਂ ਤਰ੍ਹਾਂ ਦੀ ਪੁਲਿਸ ਬਣਾ ਨਾ ਸਕੇ। ਹੁਣ ਪਹਿਲੀ ਵਾਰੀ ਕਾਨੂੰਨ ਹੌਲੀ ਹੌਲੀ ਪੈਂਹਠ ਸਾਲਾਂ 'ਚ ਹੌਲੀ ਹੌਲੀ ਬਦਲਾਅ ਹੋ ਰਿਹਾ, ਬਟ ਬਹੁਤ ਹੌਲੀ ਹੋ ਰਿਹਾ। ਸੌ ਸਾਲ ਹੋਰ ਲੱਗਣਗੇ, ਪੁਲਿਸ ਠੀਕ ਹੁੰਦੀ ਲੱਗਦਾ।